ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ੇਟ ਜਿਹੜਾ ਪੰਜਾਬ ਸਰਕਾਰ ਵੱਲੋਂ ਪਿਛਲੇ ਮਾਰਚ ਤੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਉਸ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਅੱਜ ਅਸੀਂ ਥਾਣਾ ਘਰਿੰਡਾ ਜ਼ਿਲ੍ਹਾ ਅਮ੍ਰਿਤਸਰ ਦੇ ਹਾਤੀ ਦੇ ਪਿੰਡ ਰਣਗੜ ਵਿਖੇ ਆਏ ਹਾਂ ਇੱਥੇ ਸਾਨੂੰ ਜਿਹੜਾ ਸਿਵਲ ਪ੍ਰਸ਼ਾਸਨ ਨੇ ਇਤਲਾਹ ਦਿੱਤੀ ਕਿ ਇੱਥੇ ਜਿਹੜਾ ਜੋਬਨਨਾ ਦਾ ਵਿਅਕਤੀ ਹੈਗਾ ਇਹਨੇ ਆਪਣੀ ਜਿਹੜੀ ਜਮੀਨ ਦੇ ਜਿਹੜੇ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਕੇ ਜਿਹੜਾ ਆਪਣਾ ਇੱਕ ਘਰ ਉਸਾਰੀ ਜਿਹੜਾ ਕੀਤਾ ਹੈ ਮਹਿਲ ਬਸਾਣ ਦੀ ਜਿਹੜਾ ਕੋਸ਼ਿਸ਼ ਕਰ ਰਿਹਾ ਸੀਗਾ ਉਸ ਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਨੇ ਪੁਲਿਸ ਤੋਂ ਮਦਦ ਮੰਗ ਕੇ ਜਿਹੜਾ ਅੱਜ ਪ੍ਰਸ਼ਾਸਨ ਵੱਲੋਂ ਇਹਨਾਂ ਦਾ ਜਿਹੜਾ ਜ਼ਮੀਨ ਦਾ ਕਬਜ਼ਾ ਛਡਾਇਆ ਗਿਆ ਹੈ ਮੈਂ ਤੁਹਾਨੂੰ ਦੱਸਣਾ ਚਾਹਨਾ ਜੋ ਬੰਦੇ ਖਿਲਾਫ ਤਿੰਨ ਪਰਚੇ ਜਿਹੜੇ ਹੈਗੇ ਆ ਉਹ ਦਰਜ ਨੇ ਤੇ ਹਾਲੀ ਵਿੱਚ ਇਹਦੇ ਤੋਂ ਇੱਕ ਜਿਹੜੀ ਅਸॉल्ट ਰਾਈਫਲ ਵੀ ਅਸੀਂ ਰਿਕਵਰ ਕੀਤੀ ਸੀਗੀ ਇਹ ਨਾ ਕੇਵਲ ਸਮਾਜ ਵਿਰੋਧੀ ਜਿਹੜਾ ਇਹ ਨਸ਼ਾ ਤਸਕਰੀ ਦੇ ਕੰਮ ਕਰਦਾ ਸੀਗਾ ਬਲਕਿ ਦੇਸ਼ ਵਿਰੋਧੀ ਕੰਮਾਂ 'ਚ ਵੀ ਹੁਣੇ ਪੈ ਗਿਆ ਸੀਗਾ ਤਾਂ ਇਹਦੇ ਨਾਲ ਜਿਹੜੀ ਹੁਣ ਇਹ ਜਿਹੜੀ ਮੁਹਿੰਮ ਛੜੀ ਹੈ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਵੱਲੋਂ ਇਹ ਜਿਹੜੀ ਮੁਹਮਾ ਇਹਨੂੰ ਅੱਗੇ ਲਿਜਾਂਦਿਆਂ ਹੋਏ ਅਸੀਂ ਇਹ ਕਾਰਵਾਈ ਕੀਤੀ ਹੈ ਅੱਜ ਤੇ ਹੋਰ ਵੀ ਅਸੀਂ ਇਦਾਂ ਦੀ ਜਿਹੜੀ ਕਾਰਵਾਈ ਹੈ ਅਸੀਂ ਸ਼ਕਤੀ ਨਾਲ ਹੋਰ ਵੀ ਇੰਕਰੀਸ ਕਰ ਰਹੇ ਹਾਂ ਆਉਣ ਵਾਲੇ ਦਿਨਾਂ 'ਚ ਸਾਡੇ ਕੋਲ ਸਿਵਲ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਬੜੇ ਹੀ ਜਲਦੀ ਹਫਤੇ 10 ਦੇ ਅੰਦਰ-ਅੰਦਰ ਅਸੀਂ ਹੋਰ ਵੀ ਇਦਾਂ ਦੀਆਂ ਕਾਰਵਾਈਆਂ ਕਰਾਂਗੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ 'ਚ ਹੁਣ ਤੱਕ ਕੁੱਲ 280 ਕਿਲੋ ਤੋਂ ਵੱਧ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ ਇਹਦੇ ਨਾਲ-ਨਾਲ ਜਿਹੜੀਆਂ ਸਾਡੀਆਂ 8 ਜਗ੍ਹਾ ਅਸੀਂ ਪ੍ਰਾਪਰਟੀ ਦੀਆਂ ਡਿਮੋਲਿਸ਼ਨਸ ਕਰ ਚੁੱਕੇ ਹਾਂ 2 ਕਰੋੜ ਤੋਂ ਵੱਧ ਦੀ ਜਿਹੜੀ ਅਸੀਂ ਡਰੱਗ ਮਨੀ ਰਿਕਵਰ ਕੀਤੀ ਹੈ ਤੇ ਲਗਭਗ 8 ਤੋਂ 9 ਕਰੋੜ ਦੇ ਆਸ-ਪਾਸ ਅਸੀਂ ਜਿਹੜੀ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਾ ਚੁੱਕੇ ਹਾਂ ਇਹ ਜਿਹੜੀ ਕਾਰਵਾਈ ਹੈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧੀ ਇਹ ਚਲਦੀ ਰਹੇਗੀ ਤੇ ਜਿਹੜਾ ਨਸ਼ਾ ਤਸਕਰੀ ਚ ਲੱਗੇ ਹੋਏ ਨੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਬਹੁਤ ਬਹੁਤ ਧੰਨਵਾਦ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ੇਟ ਜਿਹੜਾ ਪੰਜਾਬ ਸਰਕਾਰ ਵੱਲੋਂ ਪਿਛਲੇ ਮਾਰਚ ਤੋਂ ਯੁੱਧ ਨਸ਼ੇ ਵਿਰੁੱਧ ਚਲਾਇਆ ਜਾ ਰਿਹਾ ਉਸ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਅੱਜ ਅਸੀਂ ਥਾਣਾ ਘਰਿੰਡਾ ਜ਼ਿਲ੍ਹਾ ਅਮ੍ਰਿਤਸਰ ਦੇ ਹਾਤੀ ਦੇ ਪਿੰਡ ਰਣਗੜ ਵਿਖੇ ਆਏ ਹਾਂ ਇੱਥੇ ਸਾਨੂੰ ਜਿਹੜਾ ਸਿਵਲ ਪ੍ਰਸ਼ਾਸਨ ਨੇ ਇਤਲਾਹ ਦਿੱਤੀ ਕਿ ਇੱਥੇ ਜਿਹੜਾ ਜੋਬਨਨਾ ਦਾ ਵਿਅਕਤੀ ਹੈਗਾ ਇਹਨੇ ਆਪਣੀ ਜਿਹੜੀ ਜਮੀਨ ਦੇ ਜਿਹੜੇ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਕੇ ਜਿਹੜਾ ਆਪਣਾ ਇੱਕ ਘਰ ਸਾਰੀ ਜਿਹੜਾ ਕੀਤਾ ਹੈ ਮਹਿਲ ਬਸਾਣ ਦੀ ਜਿਹੜਾ ਕੋਸ਼ਿਸ਼ ਕਰ ਰਿਹਾ ਸੀਗਾ ਉਸ ਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਨੇ ਪੁਲਿਸ ਤੋਂ ਮਦਦ ਮੰਗ ਕੇ ਜਿਹੜਾ ਅੱਜ ਪ੍ਰਸ਼ਾਸਨ ਵੱਲੋਂ ਇਹਨਾਂ ਦਾ ਜਿਹੜਾ ਜ਼ਮੀਨ ਦਾ ਕਬਜ਼ਾ ਛਡਾਇਆ ਗਿਆ ਹੈ ਮੈ ਤੁਹਾਨੂੰ ਦੱਸਣਾ ਚਾਹਣਾ ਜੋ ਬੰਦੇ ਖਿਲਾਫ ਤਿੰਨ ਪਰਚੇ ਜਿਹੜੇ ਹੈਗੇ ਆ ਉਹ ਦਰਜ ਨੇ ਤੇ ਹਾਲੀ ਵਿੱਚ ਇਹਦੇ ਤੋਂ ਇੱਕ ਜਿਹੜੀ ਅਸॉल्ट ਰਾਈਫਲ ਵੀ ਅਸੀਂ ਰਿਕਵਰ ਕੀਤੀ ਸੀਗੀ ਇਹ ਨਾ ਕੇਵਲ ਸਮਾਜ ਵਿਰੋਧੀ ਜਿਹੜਾ ਇਹ ਨਸ਼ਿਆ ਤਸਕਰੀ ਦੇ ਕੰਮ ਕਰਦਾ ਸੀਗਾ ਬਲਕਿ ਦੇਸ਼ ਵਿਰੋਧੀ ਕੰਮਾਂ 'ਚ ਵੀ ਹੁਣੇ ਪੈ ਗਿਆ ਸੀਗਾ ਤਾਂ ਇਹਦੇ ਨਾਲ ਜਿਹੜੀ ਹੁਣ ਇਹ ਜਿਹੜੀ ਮੁਹਿੰਮ ਛੜੀ ਹੈ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਵੱਲੋਂ ਇਹ ਜਿਹੜੀ ਮੁਹਮਾ ਇਹਨੂੰ ਅੱਗੇ ਲਿਜਾਂਦਿਆਂ ਹੋਏ ਆਂ ਅਸੀਂ ਇਹ ਕਾਰਵਾਈ ਕੀਤੀ ਹੈ ਅੱਜ ਤੇ ਹੋਰ ਵੀ ਅਸੀਂ ਇਦਾਂ ਦੀ ਜਿਹੜੀ ਕਾਰਵਾਈ ਹੈ ਅਸੀਂ ਸ਼ਕਤੀ ਨਾਲ ਹੋਰ ਵੀ ਇੰਕਰੀਜ਼ ਕਰ ਰਹੇ ਆਂ ਆਉਣ ਵਾਲੇ ਦਿਨਾਂ 'ਚ ਸਾਡੇ ਕੋਲ ਸਿਵਲ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਬੜੇ ਹੀ ਜਲਦੀ ਹਫਤੇ 10 ਦੇ ਅੰਦਰ ਅੰਦਰ ਅਸੀਂ ਹੋਰ ਵੀ ਇਦਾਂ ਦੀਆਂ ਕਾਰਵਾਈਆਂ ਕਰਾਂਗੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਚ ਹੁਣ ਤੱਕ ਕੁੱਲ 280 ਕਿਲੋ ਤੋਂ ਵੱਧ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ ਇਹਦੇ ਨਾਲ ਨਾਲ ਜਿਹੜੀਆਂ ਸਾਡੀਆਂ 8 ਜਗ੍ਹਾ ਅਸੀਂ ਪ੍ਰਾਪਰਟੀ ਦੀਆਂ ਡਿਮੋਲਿਸ਼ਨਸ ਕਰ ਚੁੱਕੇ ਹਾਂ 2 ਕਰੋੜ ਤੋਂ ਵੱਧ ਦੀ ਜਿਹੜੀ ਅਸੀਂ ਡਰਗ ਮਨੀ ਰਿਕਵਰ ਕੀਤੀ ਹੈ ਤੇ ਲਗਭਗ 8 ਤੋਂ 9 ਕਰੋੜ ਦੇ ਆਸ-ਪਾਸ ਅਸੀਂ ਜਿਹੜੀ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਾ ਚੁੱਕੇ ਹਾਂ ਇਹ ਜਿਹੜੀ ਕਾਰਵਾਈ ਹੈ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧੀ ਇਹ ਚਲਦੀ ਰਹੇਗੀ ਤੇ ਜਿਹੜਾ ਨਸ਼ਾ ਤਸਕਰੀ ਚ ਲੱਗੇ ਹੋਏ ਨੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਬਹੁਤ ਬਹੁਤ ਧੰਨਵਾਦ